ਹੋ ਤੇਰੇ ਰੋਜ਼ੇ ਦੀ, ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ।
ਮੈਂ ਤਾਂ ਸੁਣਿਆ, ਹੋ ਮੈਂ ਤਾਂ ਸੁਣਿਆ, ਸੁਣਿਆ ਤੂੰ ਜੱਗ ਦਾ ਏ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ
ਸਰਕਾਰ ਜੀ।
ਬਹਿ ਜਾ, ਬਹਿ ਜਾ, ਬਹਿ ਜੀ।
ਸੰਗਤ, ਮੇਰੀਆਂ ਬੀਬੀਆਂ ਭੈਣਾਂ, ਮੇਰੇ ਵੀਰ, ਸਾਰਿਆਂ ਨੂੰ ਜੈ ਸਰਕਾਰਾਂ ਦੀ। ਸਾਥੀਓ, ਅੱਜ ਦਾ ਦੌਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਤਰ੍ਹਾਂ ਦੌਰ ਚੱਲਦਾ ਪਿਆ, ਪਰ ਜੇ ਆਪਾਂ ਸਮਾਜ ਭਲਾਈ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਪੀਰ ਫਕੀਰ ਜਿੰਨੇ ਰਹਿਬਰ ਹੋਏ ਆ, ਉਹਨਾਂ ਨੇ ਸਮਾਜ ਦਾ ਹੀ ਭਲਾ ਕੀਤਾ। ਸਮਾਜ ਦਾ ਭਲਾ ਕਰਦੇ ਕਰਦੇ ਮਤਲਬ ਕਿ ਉਹਨਾਂ ਦਾ ਇੰਨਾ ਨਾਂ, ਇੰਨੀਆਂ ਸ਼ਖਸੀਅਤਾਂ, ਉੱਚੀਆਂ ਸ਼ਖਸੀਅਤਾਂ ਹੋਈਆਂ ਤੇ ਪਤਾ ਨਹੀਂ ਬਿਆਨ, ਇੰਨੇ ਕੁ ਸਮਾਜ ਦਾ ਭਲਾ ਕੀਤਾ ਉਹਨਾਂ ਨੇ, ਅਸੀਂ ਉਹਨਾਂ ਦੀ ਗਿਣਤੀ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਜਿਨ੍ਹਾਂ ਨੇ ਲਿਖਤੀ ਰੂਪ ਵਿੱਚ ਸਾਨੂੰ ਸੰਵਿਧਾਨ ਲਿਖ ਕੇ ਦਿੱਤਾ ਔਰ ਹਰ ਇੱਕ ਇਨਸਾਨ ਨੂੰ, ਹਰ ਇੱਕ ਮੇਰੀ ਬੀਬੀ ਭੈਣ ਨੂੰ ਉਹਨਾਂ ਨੇ ਹੱਕ ਲੈ ਕੇ ਦਿੱਤੇ। ਕਿਉਂ ਦੇਖੋ, ਅੱਜ ਦੀ ਡੇਟ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਬੇਰੁਜ਼ਗਾਰੀ ਦੇਖੋ ਮੇਰੇ ਵੀਰ, ਸ਼ੁਰੂ ਕਰੀਏ, ਨਰਸਰੀ ਕਲਾਸ ਤੋਂ ਸ਼ੁਰੂ ਕਰੀਏ ਤੇ ਨਰਸਰੀ ਕਲਾਸ ਤੋਂ ਖਰਚਾ ਇੰਨਾ ਸ਼ੁਰੂ ਹੋ ਜਾਂਦਾ ਹੈ, ਮਤਲਬ ਕਿ ਜੋ ਗ੍ਰੈਜੂਏਸ਼ਨ ਤੱਕ ਪਹੁੰਚਦੇ ਕਰ ਕਰੋੜਾਂ ਰੁਪਏ, ਕਰੋੜ ਰੁਪਏ ਦੇ ਕਰੀਬ ਖਰਚਾ ਆਈ ਜਾਂਦਾ ਹੈ। ਕਿ ਉਸ ਤੋਂ ਬਾਅਦ ਜੇ ਆਪਾਂ ਨੌਕਰੀ ਗੱਲ ਕਰੀਏ ਤਾਂ ਫੈਕਟਰੀਆਂ ਵਿੱਚ ਕਹਿੰਦੇ 10,000 ਤਨਖਾਹ, 8,000, 10,000, 9,000, 10,000, 12,000 ਚੱਲ ਜਾਂਦਾ। ਕਿਉਂਕਿ ਜੇ ਹੁਣ ਆਪਾਂ ਕਰੋੜ ਰੁਪਏ ਖਰਚ